ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਸਾਰੇ ਫਾਰਮਰ ਵੀਰਾਂ ਨੂੰ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਮਹਿਮੂਦਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਗੁਰਜੰਟ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ ਦੋਸਤੋ, ਤੇ ਵੀਰ ਗੁਰਵੰਤ ਤੋਂ ਪੂਰੀ ਡਿਟੇਲ ਆਪਾਂ ਲੈ ਲਾਂਗੇ ਹਰ ਵਾਰ ਦੀ ਤਰ੍ਹਾਂ। ਅੱਜ ਵੀ ਦੋਸਤੋ ਇਸ ਘਰੋਂ ਆਪਾਂ ਟੋਟਲ ਤੁਹਾਨੂੰ ਚਾਰ ਨਗ ਦਿਖਾਉਣੇ ਆ ਵੈਸੇ, ਤੇ ਚਾਰ ਜਿਹੜੇ ਨਗ ਆਪਾਂ ਤੁਹਾਨੂੰ ਦਿਖਾਉਣੇ ਅੱਜ, ਮੱਝਾਂ ਝੋਟੀਆਂ ਦੋਸਤੋ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਨੇ। ਤੇ ਹਰ ਵਾਰ ਆਪਾਂ ਇੱਕੋ ਇੱਕ ਅਪੀਲ ਕਰਦੇ ਹੁੰਦੇ ਆ ਸਾਰੇ ਭੈਣ ਭਰਾਵਾਂ ਨੂੰ, ਖਰੀਦਦਾਰ ਵੀਰਾਂ ਨੂੰ, ਵੀ ਜਿੰਨੇ ਨਗ ਵੀ ਦੋਸਤੋ ਆਪਾਂ ਤੁਹਾਨੂੰ ਸੋਏ ਸਬਾਏ ਦਿਖਾਉਣੇ ਆ, ਦੋ ਟਾਈਮ ਚੋ ਕੇ ਤਿੰਨ ਟਾਈਮ ਚੋ ਕੇ ਤਸੱਲੀ ਆਪਣੀ ਉਹ ਜ਼ਰੂਰ ਯਕੀਨੀ ਬਣਾ ਲਿਆ ਕਰੋ, ਠੀਕ ਆ ਜੀ। ਤੇ ਗੱਭਣ ਪਸ਼ੂ ਕੋਈ ਭਰਾ ਖੜਦਾ ਤੇ ਬਿਲਕੁਲ ਚੌਂ ਥਣਾਂ ਦੀ ਤਿੱਪ ਕੇ ਭਰਾ ਕੇ ਤਸੱਲੀ ਆ ਉਹ ਵੀ ਆਪਣੀ ਜ਼ਰੂਰ ਯਕੀਨੀ ਬਣਾ ਲਿਓ, ਠੀਕ ਆ। ਆਓ ਕਰਦੇ ਆ ਗੱਲਬਾਤ ਵੀਰ ਗੁਰਵੰਤ ਦੇ ਨਾਲ, ਪੁੱਛ ਲੈਂਦੇ ਆ ਕੀ ਡਿਟੇਲ ਆ, ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਗੁਰਵੰਤ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ, ਸਭ ਠੀਕ ਠਾਕ ਆ?
ਬਹੁਤ ਵਧੀਆ ਵੀਰੇ ਗੁਰਵੰਤ, ਠੀਕ ਆ, ਕਾਇਮ ਸਿਹਤਾਂ?
ਵਧੀਆ ਵੀਰ ਜੀ, ਵਧੀਆ।
ਠੀਕ ਆ ਜੀ। ਅੱਛਾ ਵੀਰ ਗੁਰਵੰਤ, ਉਦਾਂ ਵੀ ਆਪਾਂ ਕੋਈ ਪੰਜ ਸੱਤ ਨਗ ਪਾਏ ਸੀਗੇ।
ਹਾਂਜੀ, ਉਸ ਦਿਨ ਆਪਾਂ ਛੇ ਪਾਏ ਸੰਧੂ ਸਾਹਿਬ ਪੰਦਰਾਂ ਅਗਸਤ ਨੂੰ।
ਹਾਂਜੀ, ਤੇ ਹੋ ਗਏ ਪਸ਼ੂ ਸਾਰੇ ਸੇਲ ਹੋ ਗਏ ਸੀ?
ਹਾਂਜੀ, ਤੇ ਆ ਉਹ ਨਾਲ ਦੀ ਨਾਲ ਸੇਲ ਹੋ ਗਏ, ਵੀਡੀਓ ਪੈਂਦਾ ਸਰ ਅਗਲੇ ਦਿਨ।
ਠੀਕ ਹੈ ਜੀ, ਠੀਕ ਆ।
ਹਾਂਜੀ
ਬਾਕੀ ਚੰਗੀਆਂ ਝੋਟੀਆਂ ਵੀ ਚੰਗੀਆਂ ਸੀ।
ਹਾਂਜੀ, ਝੋਟੀਆਂ ਬਹੁਤ ਚੰਗੀਆਂ ਹੈ, ਅੱਜ ਵੀ ਬ- ਝੋਟੀਆਂ ਹੀ ਸਾਰੀਆਂ।
ਹਾਂ ਆ ਪਹਿਲੇ ਪਹਿਲੇ ਸੂਏ ਸੀ ਮੈਨੂੰ ਲੱਗਦਾ ਉਦੋਂ।
ਆ ਉਸ ਦਿਨ ਚਾਰ ਪਹਿਲਣਾ ਸੀ, ਦੋ ਦੂਜੇ ਨਾਲ ਵਿਖਾਈਆਂ ਆਪਾਂ।
ਹਾਂ, ਠੀਕ ਹੈ ਜੀ, ਠੀਕ ਆ।
ਹਾਂਜੀ,
ਤੇ ਅੱਜ ਵੀਰ ਗੁਰਵੰਤ ਇੱਕ ਮੋਟੇ ਸ਼ਾਰਟ ਦੇ ਵਿੱਚ ਇੱਕ ਗੱਲ ਕਰਨੀ ਹੋਵੇ ਤੇ ਸੂਏ ਕਿੰਨਵੇਂ ਕਿੰਨਵੇਂ ਅੱਜ ਆਪਣੇ ਕੋਲ?
ਅੱਜ ਪਹਿਲੇ ਦੂਜੇ ਸੂਏ ਤੋਂ ਲੈ ਕੇ ਤੇ ਤੀਜੇ ਸੂਏ ਤਾਈਂ ਚਾਰ ਨਗ ਵਿਖਾਉਣੇ ਆਪਾਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਦੂਜੇ ਸੂਏ, ਤੀਜੇ ਸੂਏ ਹਰ ਇੱਕ ਤਰ੍ਹਾਂ ਦੀ ਕੁਆਲਿਟੀ ਮਿਲ ਜੂਗੀ। ਸੋ ਕੱਲੇ ਕੱਲੇ ਪਸ਼ੂ ਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਆਓ ਜੀ ਕਰਦੇ ਹਾਂ ਸ਼ੁਰੂਆਤ ਪਹਿਲੇ ਨੰਬਰ ਤੋਂ ਇਸ।
ਪਸ਼ੂ ਛੇ ਆਪਣੇ ਕੋਲ, ਪਰ ਵਿਖਾਉਣੇ ਆਪਾਂ ਵੀਡੀਓ ਦੇ ਚਾਰ ਆ।
ਠੀਕ ਹੈ ਜੀ, ਠੀਕ ਆ।
ਹਾਂਜੀ,
ਲੈ ਗੁਰਵੰਤ, ਪਹਿਲੇ ਨੰਬਰ ਤੋਂ ਸ਼ੁਰੂ ਇੱਥੋਂ ਹੋ ਜਾਏਗਾ ਵੀਰ। ਇਹ ਸੂਆ ਕਿੰਨਵਾਂ?
ਇਹ ਦੂਜਾ ਸੂਆ ਸੂਈ ਸੰਧੂ ਸਾਹਿਬ,
ਦੂਜਾ ਸੂਆ। ਦਿਨ ਕਿੰਨੇ ਕੁ ਹੋ ਗਏ ਇਹਨੂੰ?
ਇਹਨੂੰ ਸੂਈ ਨੂੰ ਕੋਈ ਅੱਜ ਹਫਤੇ ਦੀ ਰੇਂਜ ਚ ਹੋ ਗਿਆ।
ਲਓ ਵੀ ਇੱਕ ਹਫ਼ਤੇ ਦਾ ਸਮਾਂ, ਮਗਰ ਕੱਟਾ ਆ, ਤੁਸੀਂ ਵੇਖ ਸਕਦੇ ਕੱਟਾ ਮਗਰ ਇਹਦੇ, ਠੀਕ ਹੈ ਜੀ।
ਹਾਂਜੀ, ਆ ਆ ਕੱਟਾ ਜੇ
ਤੇ ਹਫ਼ਤਾ ਕੁ ਮੇਰਾ ਵੀਰ ਤੁਸੀਂ ਜਿਹੜਾ ਮੰਨ ਕੇ ਸੌਦਾ ਕਰ ਲਿਓ। ਦੂਜਾ ਸੂਆ ਤੇ ਕੱਦ ਕੁੱਦ ਇਸ ਝੋਟੀ ਦਾ ਵੱਡਾ ਹੈ, ਠੀਕ ਹੈ ਜੀ। ਸੋਹਣੀ ਹਾਈਟ ਲੈਂਥ ਦੇ ਵਿੱਚ ਆ, ਲੰਬੀ ਵੀ ਪੂਰੀ ਆ, ਕੱਦ ਕੁੱਦ ਦੀ ਵੀ ਚੰਗੀ ਸੋਹਣੀ ਆ। ਲੈ ਵੀ ਗੁਰਵੰਤ ਵੀਰੇ, ਇਹਦੇ ਥੱਲੇ ਦੁੱਧ ਹੁਣ ਹਫ਼ਤੇ ਦੀ ਸੂਈ ਥੱਲੇ ਕਿੰਨਾ ਕੁ?
ਇਹਦੇ ਥੱਲੇ ਸੰਧੂ ਸਾਹਿਬ ਜਿਹੜਾ ਕੰਡੇ ਵਾਲਾ ਦੁੱਧ ਤੇਰਾਂ ਕਿਲੋ ਹੁਣ ਆ ਰਿਹਾ ਇਸ ਟਾਈਮ ਤੇ।
ਤੇਰਾਂ ਕਿਲੋ ਐ ਜਿਹੜਾ ਬਿਲਕੁਲ ਐ ਜੋਖਮ ਆ।
ਹਾਂਜੀ, ਜਿਹੜਾ ਆਪਾਂ ਚਵਾ ਦੇਣਾ।
ਠੀਕ ਹੈ ਜੀ,
ਆਹ ਥੋੜੇ ਪੱਠੇ ਪੁੱਠੇ ਘੱਟ ਖਾਦੇ ਪਾਸੇ ਆਈ ਕਰਕੇ, ਆ ਉਂਝ ਬਹੁਤ ਚੰਗੀ ਥੱਲਿਓਂ ਬਣਦੀ ਝੋਟੀ,
ਠੀਕ ਹੈ, ਠੀਕ ਹੈ। ਲਓ ਜੀ, ਤੇਰਾਂ ਕਿਲੋ ਮਿਲਕ ਤੇ ਜਿਹੜੀ ਦੋਸਤੋ ਸ਼ੁਰੂਆਤ ਕੀਤੀ ਹੈ ਇਹਨੇ। ਸੋ ਤੇਰਾਂ ਕਿਲੋ ਦੁੱਧ ਜਿਹੜਾ ਮੇਰਾ ਵੀਰ ਕੋਈ ਆਪਦੀ ਤਸੱਲੀ ਕਰ ਸਕਦਾ। ਥਣ ਥੁਣ ਤੁਸੀਂ ਵੇਖੋ, ਠੀਕ ਹੈ ਜੀ। ਵਿਰਲ ਜੇਕਰ ਆਪਾਂ ਗਿਣਾਉਣੀ ਹੋਵੇ ਤਾਂ ਬਿਲਕੁਲ ਆਪਾਂ ਕਹਿ ਸਕਦੇ ਹਾਂ ਵੀ ਚੱਪੇ ਚੱਪੇ ਤੇ ਥਣ ਲੱਗਾ, ਠੀਕ ਹੈ ਜੀ।
ਫੁੱਲ ਵੱਡੇ ਕੱਦ ਕਾਠ ਚ ਆ, ਕੋਈ ਛੋਟੀ ਨਹੀਂ ਗੀ।
ਹਾਂ, ਤੇ ਚੁਆਈ ਚੁਬਈ ਦੀ ਗੁਰਵੰਤ ਐਨ ਓਕੇ ਰਿਪੋਰਟ ਆ।
ਹਾਂਜੀ, ਚਵਾਈ ਬਹੁਤ ਚੰਗੀ ਲੱਗੀ ਸੰਧੂ ਸਾਹਿਬ।
ਠੀਕ ਹੈ ਜੀ, ਠੀਕ ਆ। ਲੈ ਵੀਰ ਗੁਰਵੰਤ, ਇੱਕ ਵਾਰੀ ਖੋਲ ਕੇ ਮਾੜਾ ਤੋੜ ਕੇ ਦਿਖਾਈਏ। ਸੋ ਸਿੰਗੀ ਸੁੰਗੀ ਜਿਹੜੀ ਦੋਸਤੋ ਗੁਲਾਈ ਦੇ ਵਿੱਚ ਆ, ਤੇ ਕੱਦ ਕਾਠ ਦੇ ਨਾਲ ਜਿਹੜਾ ਸਿੰਗ ਆ ਬਹੁਤ ਫੱਬ ਖਾ ਰਿਹਾ, ਲੰਬਾ ਫੇਸ।
ਦੂਜਾ ਸੂਆ ਛਿੱਗੀ ਆ ਮੂੰਹ।
ਅੱਛਾ, ਮੂੰਹ ਛੇ ਦੰਦ ਹੈ, ਠੀਕ ਹੈ।
ਹਾਂਜੀ,
ਲਓ ਜੀ, ਮੂੰਹੋਂ ਛੇ ਦੰਦ ਦਾ ਛਿੱਗੀ ਜਿਹੜੀ ਦੋਸਤੋ ਇਹ ਝੋਟੀ ਤੁਸੀਂ ਸਾਹਮਣੇ ਦੇਖ ਰਹੇ ਜੀ।
ਆਰਡਰ ਜਿਹੜਾ ਬਿਲਕੁਲ ਫਿਕਸ ਜਿਹਾ ਹੈ।
ਹਾਂਜੀ ਸੰਧੂ ਸਾਹਿਬ, ਚੱਡੇ ਦੀ ਬਹੁਤ ਨਿੱਗਰ ਆ।
ਹਾਂ ਹਾਂ, ਨਿੱਗਰ ਚੱਡੇ ਦੇ ਵਿੱਚ ਆ।
ਹਾਂਜੀ,
ਸੋ ਇੱਕੋ ਜਿਹੀ ਵਿੱਥੀ, ਇੱਕੋ ਜਿਹੀ ਵਿਰਲ, ਹਾਈਟ ਕੱਦ ਤੁਸੀਂ ਆਪ ਹੀ ਦੋਸਤੋ ਦੇਖੋ।
ਕਮਲੀ
ਠੀਕ ਹੈ ਜੀ। ਸੋ ਪੱਧਰ ਵਿਖਾਲਾ ਜੋ ਦੋਸਤੋ ਹੁਣ ਮੌਕੇ ਤਾਂ ਆਪਾਂ ਦੇਖ ਰਹੇ ਆ, ਉਹ ਆਪਾਂ ਤੁਹਾਨੂੰ ਬਿਆਨ ਕਰ ਦਾਂਗੇ।
ਤੁਰਦੀ ਫਿਰ
ਆ ਕੱਢ ਦੇ ਇੱਕ ਵਾਰੀ ਹੋਰ ਥੋੜਾ ਤੋਰਦੇ ਆ ਇਹਨੂੰ।
ਬੱਚੇ ਨੂੰ ਆ ਗਈ ਨਾ ਭਾਜੀ।
ਹਾਂ ਹਾਂ। ਸੋ ਚਵਾਈ ਚ ਵੀ ਜਿਹੜੀ ਦੋਸਤੋ ਇੱਕ ਨੰਬਰ ਆ, ਠੀਕ ਹੈ ਜੀ। ਵੈਸੇ ਚਵਾਈ ਵਾਲਾ ਪਸ਼ੂ ਪਹਿਲਾਂ ਹੀ ਕੋਈ ਮਾੜਾ ਨਹੀਂ ਲਿਆ ਜਾਂਦਾ ਹੈਗਾ, ਪਹਿਲਾਂ ਹੀ ਆਪਣੀ ਤਸੱਲੀ ਜਿਹੜੀ ਆ ਉਹ ਕਰਕੇ ਜੇ ਪਸ਼ੂ ਖਰੀਦਿਆ ਜਾਂਦਾ। ਉਸ ਤੋਂ ਬਾਅਦ ਤੁਹਾਡਾ ਵੀ ਫਰਜ਼ ਬਣਦਾ ਜਿਹੜੇ ਵੀਰ ਨੇ ਅੱਗੇ ਵੀ ਪੈਸੇ ਖਰਚ ਕਰਨੇ ਆ, ਉਹ ਆਪਾਂ ਹਰ ਵਾਰ ਰਿਕੁਐਸਟ ਕਰਦੇ ਆ ਸਾਰੇ ਫਾਰਮਰ ਵੀਰਾਂ ਨੂੰ, ਪੈਸੇ ਗਿਣਾਉਣੇ ਆ ਤੇ ਆਪਣੀ ਵੀ ਤਸੱਲੀ ਤੁਸੀਂ ਕਰਕੇ ਲੈ ਕੇ ਜਾਇਓ, ਠੀਕ ਆ। ਆਹ ਦੇਖੋ, ਠੀਕ ਹੈ ਜੀ। ਆਹ ਮਗਰ ਕੱਟਾ ਮੇਲ ਕਾਫ। ਅੱਛਾ ਵੀਰੇ ਗੁਰਵੰਤ, ਕੀ ਮੁੱਲਵਾੜੀ ਕੀ ਕਰਦੇ ਆ ਡਿਮਾਂਡ ਇਹਦੀ?
ਇਹਦੀ ਡਿਮਾਂਡ ਜਿਹੜੀ ਸਹੀ ਸੰਧੂ ਸਾਹਿਬ ਇੱਕ ਲੱਖ ਦਸ ਹਜ਼ਾਰ ਰੁਪਈਆ।
ਇੱਕ ਲੱਖ ਦਸ ਹਜ਼ਾਰ, ਠੀਕ ਹੈ ਜੀ।
ਹਾਂਜੀ
ਕੋਈ ਬਾਹਲਾ ਫਰਕ ਨਾ ਰੱਖਿਓ ਜੀ ਵੀ ਆਪਾਂ ਜਿੱਥੇ ਕਿ ਦੇ ਲਿਆ ਕਰਨਾ ਵੀਰਾਂ ਦੇ ਨਾਲ।
ਹਾਂਜੀ, ਉਹ ਉਹ ਲੈਣ ਦੇਣ ਵਾਲੇ ਮੁੱਲ ਕਰਨਾ ਜਾਇਜ਼ ਜੇ ਆਪਾਂ।
ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ, ਪੰਦਰਾਂ ਕਿਲੋ ਦੁੱਧ ਚਵਾ ਦੂਗੀ ਸੰਧੂ ਸਾਹਿਬ ਇਹ ਝੋਟੀ।
ਇੱਕ ਦਸ ਹੈ, ਠੀਕ ਹੈ ਜੀ। ਲਓ ਵੀ ਹੁਣ ਦੋਸਤੋ ਸ਼ੁਰੂਆਤ ਸਟਾਰਟਿੰਗ ਚੰਗੀ ਆ।
ਤੇਰਾਂ ਕਿਲੋ ਜਿੱਦਾਂ ਮਰਜ਼ੀ ਕੋਈ ਆਪਦਾ ਤੋਲ ਸਕਦਾ।
ਹਾਂ, ਬਾਕੀ ਕਈ ਪਸ਼ੂਆਂ ਦੀ ਵੇਖ ਲਾ ਗੁਰਵੰਤ, ਲੇਵੇ ਤੋਂ ਘੱਟ ਜੱਜਮੈਂਟ ਹੁੰਦੀ ਆ, ਵਿਖਾਲਾ ਵਖੂਲਾ
ਆ ਲੇਵੇ ਤੋਂ ਥੋੜੀ ਅੱਜ ਸੰਧੂ ਸਾਹਿਬ ਘੱਟ ਦਿਖਾਈ ਦੇਣ ਦੀ ਆ, ਥੋੜਾ ਪਾਸੇ ਆ ਕੇ ਡੰਗਰ ਤੁਹਾਨੂੰ ਪਤਾ ਕਰ ਜਾਂਦਾ ਦਿਹਾੜੀ।
ਆ ਥੋੜਾ ਪੱਠਾ ਟੱਕਾ ਵੀ ਘੱਟ ਖਾਦਾ ਮੈਨੂੰ ਲੱਗਦਾ ਨਵੀਂ ਥਾਂ ਤੇ ਆ ਕੇ।
ਹਾਂ ਹਾਂਜੀ,
ਲਓ ਵੀ ਭਰਾਵੋ, ਠੀਕ ਹੈ ਜੀ, ਇੱਕ ਲੱਖ ਦਸ ਹਜ਼ਾਰ ਦੀ ਮਿਲ ਜੂਗੀ। ਸੋ ਝੋਟੀ ਚੰਗੀ ਆ, ਜ਼ਰੂਰ ਤੁਸੀਂ ਹੱਥ ਪਾ ਲਿਓ। ਇਸ ਤੋਂ ਬਾਅਦ ਇੱਕ ਸੈਕਿੰਡ ਨੰਬਰ ਤੇ ਇੱਧਰ ਤੁਹਾਨੂੰ ਇੱਕ ਹੋਰ ਝੋਟੀ ਦਿਖਾ ਦਿੰਨੇ ਆ। ਇਹ ਵੀ ਸ਼ਾਹੀ ਸ਼ੂਈ ਤੁਸੀਂ ਵੇਖੋ ਕਰਮ ਵਾਲੀ, ਬਿਲਕੁਲ ਬਲੈਕ ਹੀ ਸਮਝੋ, ਥੋੜੇ ਕੁ ਜਿਹੜੇ ਪੂਛ ਤੇ ਮਗਰ ਵਾਲ ਵਾਈਟ ਆ, ਬਾਕੀ ਓਵਰਆਲ ਸਾਰੀ ਜਿੰਨੀ ਬਿਲਕੁਲ ਇੱਕ ਰੰਗ ਬਲੈਕ ਆ। ਲੈ ਵੀ ਗੁਰਵੰਤ ਵੀਰੇ, ਸੂਆ ਕਿੰਨਵਾਂ?
ਇਹ ਤੀਜਾ ਸੂਆ ਸੂਈ ਸੰਧੂ ਸਾਹਿਬ ਜਿਹੜੀ ਸਹੀ।
ਤੀਜਾ ਸੂਆ।
ਹਾਂਜੀ, ਕਹਿਣ ਨੂੰ ਭਾਵੇਂ ਦੂਜਾ ਕਹਿ ਦਈਏ, ਪਹਿਲੇ ਸੂਏ ਮਾਲਕਾਂ ਨੇ ਕਿਹਾ ਬਹੁਤ ਕੂਲੀ ਸੂਬੀ।
ਅੱਛਾ ਜੀ, ਵੀ ਲਵੀ ਜੀ ਚਲੋ ਸੂਫੀ ਸੀ, ਹੁਣ ਵੀ ਤੀਜਾ ਸੂਆ ਤਾਂ ਵਿਖਾਲਾ ਬੇਸ਼ੱਕ ਮੂੰਹ ਮੱਥੇ ਤੋਂ ਦੂਜਾ ਹੀ ਲੱਗਦੀ ਆ।
ਹਾਂਜੀ ਹਾਂਜੀ, ਆ ਵਿਖਾਲਾ ਦੂਜੇ ਵਾਲਾ ਹੀ ਆ। ਹਾਂਜੀ, ਆਪਾਂ ਦੂਜਾ ਵੀ ਕਹਿ ਸਕਦੇ ਪਰ ਆਪਾਂ ਤੀਜਾ ਹੀ ਕਵਾਂਗੇ ਜੋ ਸਹੀ ਹੈ।
ਹਾਂ, ਸੋ ਵਿਖਾਲਾ ਬਿਲਕੁਲ ਜੀ। ਲਓ ਦੋਸਤੋ, ਜਿਹੜੀ ਵੈਸੇ ਸੱਚਾਈ ਉਹ ਮੈਟਰ ਕਰਦੀ ਹੈ, ਵੈਸੇ ਕਹਿਣ ਨੂੰ ਦੂਜਾ ਚੱਲਦਾ ਵੀਰਾਂ ਦਾ, ਪਰ ਜੋ ਸੂਬਿਆਂ ਦੇ ਵਿੱਚ ਕੋਈ ਇੱਕ ਅੱਧਾ ਵੀਰ ਵੱਧ ਵੀ ਮੰਨ ਲਏ, ਪਰ ਹੈ ਤੀਜੇ ਆ, ਠੀਕ ਆ।
ਹਾਂ ਹਾਂਜੀ,
ਤੀਜਾ ਸੂਆ ਲੱਗਣ ਨੂੰ ਭਾਵੇਂ ਦੂਜੇ ਲੱਗਦੀ।
ਉਮਰ ਦੂਜੇ ਵਾਲੀ ਆ।
ਤੇ ਇਹਦਾ ਗੁਰਵੰਤ ਕੀ ਵੇਰਵਾ, ਸੂਈ ਨੂੰ ਅੱਜ ਕਿੰਨੇ ਕੁ ਦਿਨ ਹੋ ਗਏ ਆ?
ਇਹਨੂੰ ਕੋਈ ਅੱਜ ਛੇਵਾਂ ਸੱਤਵਾਂ ਦਿਨ ਹੋਇਆ ਸੂਈ ਨੂੰ।
ਲਓ ਜੀ, ਛੇਆਂ ਸੱਤਾਂ ਕੁ ਦਿਨਾਂ ਦੀ ਸੂਈ ਆ।
ਹਾਂਜੀ, ਆਹ ਕੱਟੀ ਜੀ ਇਹਦੇ ਮਗਰ।
ਤੇ ਮਗਰ ਇਹਦੇ ਬੱਚਾ ਤੁਸੀਂ ਆ ਫੀਮੇਲ ਚੈੱਕ ਕਰੋ, ਮਗਰ ਕੱਟੀ ਆ, ਛੇਆਂ ਸੱਤਾਂ ਦਿਨਾਂ ਦਾ ਬੱਚਾ, ਇੱਕ ਰੰਗ ਹੀ ਕੱਟੀ ਹੈ ਨਾ।
ਹਾਂਜੀ,
ਆਹ ਲਓ ਜੀ, ਸੋ ਕੱਟੀ ਵੀ ਬਹੁਤ ਸੋਹਣੀ ਆ, ਇੱਕ ਰੰਗ ਬਲੈਕ ਤੇ ਕੁਝ ਕੁ ਜਿਹੜੇ ਦੋ ਚਾਰ ਪਿੱਛੇ ਵਾਲ ਪੂਛ ਦੇ ਵਾਈਟ ਆ। ਲੈ ਵੀ ਗੁਰਵੰਤ, ਹਫਤੇ ਦੀ ਸੂਈ ਥੱਲੇ ਤੇ ਦੁੱਧ ਕਿੰਨਾ ਆਪਾਂ ਚਵਾ ਦਾਂਗੇ?
ਇਹਦੇ ਥੱਲੇ ਚੌਦਾਂ ਕਿਲੋ ਦੁੱਧ ਹੋਊ ਹੁਣ ਹਾਜ਼ਰ ਇਸ ਟਾਈਮ।
ਚੌਦਾਂ ਲਾ।
ਹਾਂਜੀ।
ਇਹ ਤੇ ਨਹੀਂ ਗੁਰਵੰਤ ਕਿਤੇ ਕੋਈ ਵੀਰ ਮੰਨਣ ਵੀ ਕਿਤੇ ਕਹਿਣ ਵਾਲਾ ਵੀਰ ਕਹੀ ਜਾਂਦਾ।
ਨਹੀਂ ਸੰਧੂ ਸਾਹਿਬ, ਇਹੋ ਜਿਹੀ ਆਉਂਦੀ ਨਹੀਂ ਨੌਬਤ ਤੇ।
ਠੀਕ ਆ ਜੀ।
ਹਾਂਜੀ।
ਲਓ ਦੋਸਤੋ, ਜਿਹੜਾ ਦੁੱਧ ਚਵਾਉਣਾ।
ਇਹਨੇ ਅਠਾਰਾਂ ਕਿਲੋ ਦੁੱਧ ਚਵਾਇਆ ਜੀ ਪਿਛਲੇ ਸੂਏ, ਦੂਜੇ ਸੂਏ।
ਠੀਕ ਆ ਜੀ, ਠੀਕ ਆ, ਠੀਕ
ਹਾਂਜੀ, ਚੌਦਾਂ ਕਿਲੋ ਦੁੱਧ ਹੁਣ ਇਹ ਥੱਲੇ ਹਾਜ਼ਰ।
ਹਾਂ। ਲਓ ਦੋਸਤੋ, ਜਿਹਦੇ ਥੱਲੇ ਕੋਈ ਦਸ ਕਿਲੋ ਦੁੱਧ ਆ ਉਹਨੂੰ ਚੌਦਾਂ ਨਹੀਂ ਕਿਹਾ ਜਾਊਗਾ, ਬਾਕੀ ਜਿਹਦੇ ਥੱਲੇ ਚੌਦਾਂ ਜਾਂ ਤੇਰਾਂ ਵੇਰਵਾ ਉਹੀ ਦਿੱਤਾ ਜਾਊਗਾ ਵੀ ਜਿਹੜਾ ਕਿਸੇ ਵੀਰ ਨੇ ਇੱਥੇ ਆਣ ਕੇ ਚੋ ਲੈਣਾ।
ਜਿੰਨਾ ਹੈਗਾ ਸੰਧੂ ਸਾਹਿਬ ਓਨਾ ਹੀ ਦੱਸਾਂਗੇ ਇਸ ਟਾਈਮ ਤੇ।
ਤੇ ਚੌਦਾਂ ਸਿਰੀ ਕਰਮਾਂ ਵਾਲੀ ਹੈਗੀ ਆ ਇਸ ਵਕਤ, ਬਾਕੀ ਦੁੱਧ ਚੰਗਾ ਚਵਾ ਦੂਗੀ। ਅਜੇ ਪੀਕ ਪੂਕ ਤੇ ਮੈਲੇ ਮੂਲੇ ਤੋਂ ਚੱਲਣਾ ਝੋਟੀ ਨੇ। ਤੇ ਬਾਕੀ ਆਹ ਤੁਸੀਂ ਵੇਖੋ ਹਾਈਟ ਕੱਦ ਚੈੱਕ ਕਰੋ, ਮੈਨੂੰ ਲੱਗਦਾ ਵੀ ਬਹੁਤ ਘੱਟ ਪਸ਼ੂ ਦੋਸਤੋ ਏਡੇ ਕੱਦ ਕਾਠ ਦੇ ਵਿੱਚ ਆਪਾਂ ਨੂੰ ਮਿਲਦੇ ਆ।
ਕੱਦ ਕਾਠ 'ਚ ਕੋਈ ਢਿੱਲ ਨਹੀਂ ਗੀ।
ਅੱਛਾ ਗੁਰਵੰਤ, ਚਵਾਈ ਦਾ ਇੱਕ ਵਾਰੀ ਜ਼ਰੂਰ ਜਿਵੇਂ ਥੋੜਾ ਜਿਹਾ ਆਪਾਂ ਕਹਿ ਸਕਦੇ ਵੀ ਕਈ ਵੀਰਾਂ ਦੇ ਮਨ ਦੇ ਵਿੱਚ ਹੁੰਦਾ ਲਾਟੂ ਥਣ ਕਿਤੇ ਮੋਟੀ ਧਾਰਾਂ ਜਾਂ ਕਿਤੇ ਕਰੜੀ ਧਾਰਾਂ ਜਾਂ
ਨਹੀਂ ਸੰਧੂ ਸਾਹਿਬ, ਚਵਾਈ ਭਾਵੇਂ ਜਵਾਕ ਨੂੰ ਭਾਰੀ, ਹਾਂ ਬਾਹਰੀ ਜਿਆਦੀ ਪੋਲੀ।
ਵੀ ਪੋਲੀ ਹੱਦੋਂ ਵੱਧ। ਠੀਕ ਹੈ ਜੀ। ਲਓ ਵੀ ਭਰਾਵੋ, ਕਿਸੇ ਵੀਰ ਦੇ ਮਨ 'ਚ ਸ਼ੱਕ ਨਾ ਰਵੇ ਕਿਉਂਕਿ ਗੱਲ ਕਲੀਅਰ ਕਰ ਲੈਣੀ ਚਾਹੀਦੀ ਆ।
ਹਾਂਜੀ,
ਆਹ ਤੁਸੀਂ ਵੇਖੋ, ਠੀਕ ਹੈ ਜੀ। ਸੋ ਕਈ ਵੀਰਾਂ ਦੇ ਵੀ ਖਰੇ ਪਸਮ ਕੇ ਥਣ ਮੋਟਾ ਹੋ ਜਾਂਦਾ ਜਾਂ ਲਾਟੂ ਥਣ ਆ, ਪਰ ਤਾਂ
ਉਂਗਲ ਜਿੱਡੀ ਉਂਗਲ ਉਂਗਲ ਜਿੱਡੀ ਮੋਟੀ ਧਾਰ ਆਊ।
ਮੋਟੀ ਧਾਰ ਆ ਗੁਰਵੰਤਾਂ ਦਾ ਵੀ ਚਾਹੇ ਕੋਈ ਬੱਚਾ ਜਵਾਕ ਬਹਿ ਕੇ ਉਹ ਚਵਾਈ ਕਰ ਲਏ, ਇਹ ਨਹੀਂ ਕੋਈ ਹੋਊਗਾ ਵੀ ਕੋਈ ਦਬਾ ਲੈ ਜੂਗੀ, ਠੀਕ ਹੈ ਜੀ।
ਥਣ ਤੋਂ ਕਈ ਵਾਰ ਸ਼ੱਕ ਹੁੰਦਾ, ਜੱਜਮੈਂਟ ਅਗਲਾ ਕਰਦਾ ਕਿ ਹੋ ਸਕਦਾ ਚੋਣ ਨਾ ਕਰੜੀ ਹੋਵੇ।
ਹਾਂ, ਲੈ ਵੀ ਗੁਰਵੰਤ ਖੋਲੀ ਵੀਰੇ ਨੂੰ ਤੋਰ ਕੇ। ਸੋ ਪਿੱਠ ਪੁੜੇ ਦੀ ਦੋਸਤੋ ਪੂਰੀ ਚੌੜੀ ਆ, ਕੱਦ ਕੁੱਦ ਵੱਡਾ, ਰਾਜੀ ਪੂਰੀ ਆ ਕਰਮਾਂ ਵਾਲੀ, ਠੀਕ ਆ ਜੀ। ਵਜਨ ਲੋਡ ਦੇ ਵਿੱਚ ਵੀ ਫੁੱਲ ਬਟਾ ਫੁੱਲ। ਸੋ ਤੀਜਾ ਸੂਆ ਸੂਈ ਹਫਤੇ ਦੀ, ਮਗਰ ਤੇ ਕੱਟੀ ਫੀਮੇਲ ਕਾਫ ਆ, ਕਰੋ ਚੈੱਕ ਜੀ।
ਉਮਰ ਦੂਜੇ ਵਾਲੀ ਸੰਧੂ ਸਾਹਿਬ, ਅੱਗੇ ਮੈਂ ਗੱਲ ਕੀਤੀ ਆ, ਸੂਆ ਤੀਜਾ।
ਹਾਂ ਹੂੰ
ਆਜੋ।
ਸੋ ਵੱਡੇ ਬਾਡੇ ਬਣਤਰ ਦੀ ਆ, ਠੀਕ ਹੈ ਜੀ। ਸੋ ਵੇਲ ਵੂਲ ਵੀ ਸਪੈਸ਼ਲ ਆ। ਤੇ ਇੱਕ ਵਾਰੀ ਮੈਂ ਟਾਈਮ ਆ ਤੁਹਾਨੂੰ ਫੇਰ ਨੋਟ ਕਰਾ ਦੇਣਾ ਦੋਸਤੋ, ਕੋਈ ਚਾਰ ਸਾਢੇ ਕੁ ਚਾਰ ਵਜੇ ਵਜੇ ਦਾ ਜਿਹੜਾ ਸਮਾਂ ਹੈ। ਤੇ ਗੁਰਵੰਤ, ਸਵੇਰ ਮਾਰਨਿੰਗ ਟਾਈਮ ਤੋਂ ਕਿੰਨੇ ਟਾਈਮ ਤੋਂ ਟਾਈਮ ਆਪਾਂ ਚੋਂਦੇ ਆ?
ਸਵੇਰ ਦੀ ਛੇ ਵਜੇ ਦੀ ਚਵਾਈ ਸੰਧੂ ਸਾਹਿਬ ਆਪਣੀ।
ਟਾਈਮ ਆ ਤੇ ਸਵੇਰ ਛੇ ਕੁ ਵਜੇ ਦੀ ਚਵਾਈ ਆ ਮਾਰਨਿੰਗ ਦੀ।
ਇਹ ਗੱਲੋਂ ਨਹੀਂ ਸੰਧੂ ਸਾਹਿਬ ਘੁੱਸੀ ਨਾ ਬੇਲ ਤੋਂ ਕੱਦ ਤੋਂ।
ਆ ਲਓ ਜੀ, ਸਪੈਸ਼ਲ ਕੱਦ ਕਾਠ ਆ ਦੋਸਤੋ। ਪਹਿਲਾਂ ਜ਼ਿਕਰ ਕਰ ਦਿੱਤਾ ਵੀ ਬਹੁਤ ਘੱਟ ਰੀਅਰ ਐਡੀ ਹਾਈਟ ਕੱਦ ਵਾਲੇ ਪਸ਼ੂ ਲੱਭਦੇ ਆ। ਵੈਸੇ ਮੱਝਾਂ ਆਪਾਂ ਦੇਖਦੇ ਆ ਆਮ ਮੀਡੀਅਮ ਮੀਡੀਅਮ ਮੱਝਾਂ ਦੇਖਦੇ ਆ ਜ਼ਿਆਦਾਤਰ ਆਪਾਂ ਸੌ ਦੇ ਵਿੱਚੋਂ ਜੇਕਰ ਗੱਲ ਕਰੀਏ ਤਾਂ ਕੋਈ ਦਸ ਵੀਹ ਪਰਸੈਂਟ ਐਡੇ ਕੱਦ ਕਾਠ ਆਪਾਂ ਨੂੰ ਮੱਝਾਂ ਦੇ ਲੱਭਦੇ ਆ। ਤੇ ਬਾਕੀ ਸੋਹਣੇ ਕੱਦ ਕਾਠ ਦੇ ਵਿੱਚ ਸੋਹਣੀ ਹਾਈਟ ਲੈਂਥ, ਚੌਦਾਂ ਕਿਲੋ ਇਸ ਵਕਤ ਇਹਦੇ ਥੱਲੇ ਕਰਮ ਵਾਲੀ ਦੇ ਥੱਲੇ ਦੁੱਧ ਹਾਜ਼ਰ ਆ, ਜਿਹੜਾ ਕਿਸੇ ਭਰਾ ਨੇ ਇੱਥੇ ਆ ਕੇ ਚੋ ਕੇ ਤਸੱਲੀ ਕਰ ਲੈਣੀ। ਲੈ ਵੀ ਗੁਰਵੰਤ, ਦੇ ਦਈਏ ਕਿੰਨੇ ਕੁ ਦੀ?
ਇਹਦਾ ਸੰਧੂ ਸਾਹਿਬ ਆਪਾਂ ਦਾ ਰੇਟ ਜਾਇਜ਼ ਕਰਨਾ, ਜਿਹੋ ਜੀ ਮੈਂ ਤਾਂ ਲੋਕ ਦੋ ਲੱਖ ਮੰਗੀ ਜਾਂਦੇ, ਡੇਢ ਮੰਗੀ ਜਾਂਦੇ, ਆਪਾਂ ਇਹਦਾ ਮੁੱਲ ਕਰਨਾ ਇੱਕ ਲੱਖ ਤੀਹ ਹਜ਼ਾਰ ਰੁਪਏ।
ਹਾਂਜੀ ਹਾਂਜੀ, ਇੱਕ ਤੀਹ।
ਹਾਂਜੀ, ਜਿਹੜਾ ਲੈ ਦੇ ਵਾਲਾ ਜੀ।
ਠੀਕ ਹੈ ਜੀ।
ਹਾਂਜੀ,
ਠੀਕ ਆ ਜੀ। ਲੈ ਵੀ ਗੁਰਵੰਤ, ਅਗਲੇ ਬੰਨੇ ਆਪਣੇ ਕੋਲ ਕਿਹੜੀ ਮੱਝ ਆ ਗਈ ਹੈ?
ਹਾਂਜੀ, ਆਹ ਤੀਜੇ ਨੰਬਰ ਤੇ ਸੰਧੂ ਸਾਹਿਬ ਜੀ, ਇਹ ਵੀ ਸੂਈ, ਇਹ ਵੀ ਸੂਈ।
ਲਓ ਜੀ, ਨੰਬਰ ਤੀਜਾ ਤੇ ਸੂਆ ਕਿੰਨਵਾਂ?
ਇਹ ਸੂਆ ਸੰਧੂ ਸਾਹਿਬ ਆਪਾਂ ਨੂੰ ਦੂਜਾ ਕਹਿ ਕੇ ਦਿੱਤੀ ਆ, ਅੱਗੋਂ ਆਪੋ ਆਪਣੀ ਸਮਝ ਆ, ਕੋਈ ਦੂਜਾ ਮੰਨ ਲੇ ਤੀਜਾ ਮੰਨ ਲੇ, ਆਪਾਂ ਦੂਜਾ ਕਹਿ- ਕਹਿਣ ਤੇ ਲਈ ਉਹਨਾਂ ਦੇ ਮਾਲਕਾਂ ਨੇ।
ਆ ਹਾਂ, ਤੀਜਾ ਮੰਨ ਲਓ, ਠੀਕ ਆ। ਹਾਂ, ਅੱਛਾ, ਅੱਜ ਦਿਨ ਕਿੰਨੇ ਹੋ ਗਏ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਕੋਈ ਛੇਵਾਂ ਕੁ ਦਿਨ ਹੈ।
ਲਓ ਜੀ, ਛੇਆਂ ਕੁ ਦਿਨਾਂ ਦੀ ਸੂਈ ਆ। ਬੱਚਾ ਦੇ ਮਗਰ ਵੀ ਮੇਲ ਹੀ ਮੇਲ ਹੀ ਆ ਗਿਆ।
ਇਹਦੇ ਮਗਰ ਕੱਟਾ ਨੀਲੀ ਦਾ। ਹਾਂਜੀ,
ਲਓ ਵੀ ਮਗਰ ਨੀਲੀ ਦਾ ਹੀ ਕੱਟਾ, ਠੀਕ ਆ। ਤੇ ਮੱਝ ਵੀ ਪੱਖ ਵੇਖ ਤੁਸੀਂ, ਕੋਈ ਵੀਰ ਕ੍ਰੋਸ ਵੀ ਮੰਨ ਸਕਦੇ ਜੇ, ਠੀਕ ਹੈ ਜੀ। ਆਪਾਂ ਸਾਰਿਆਂ ਨੂੰ ਨੀਲੀ ਨੀਲੀ ਕਹੀ ਜਾਈਏ, ਰਾਵੀ ਕਹੀ ਜਾਈਏ, ਤੇ ਕੋਈ ਵੀਰ ਕ੍ਰੋਸ ਵੀ ਮੰਨ ਸਕਦਾ। ਅੱਖ ਉੱਖ ਬਿੱਲੀ ਮਣਕੀ ਆ ਤੇ ਥੱਲੇ ਲੇਵੇ ਦੀ ਬੜੀ ਸਾਫ ਸੁਥਰੀ ਆ। ਕੋਈ ਹਫ਼ਤੇ ਖੰਡ ਦੀ ਸੂਈ ਥੱਲੇ ਗੁਰਵੰਤ ਕਿੰਨਾ ਕੁ ਦੁੱਧ
ਇਹਦੇ ਥੱਲੇ ਕੋਈ ਹੁਣ ਸੰਧੂ ਸਾਹਿਬ ਗਿਆਰਾਂ ਬਾਰਾਂ ਕਿਲੋ ਹੋਊ ਤਿਆਰ।
ਇਸ ਵਕਤ?
ਹਾਂਜੀ
ਵੀ ਗਿਆਰਾਂ ਬਾਰਾਂ ਲੀਟਰ ਹਾਜ਼ਰ ਆ ਜਿਹੜਾ, ਤੇ ਚੋਣ ਜਾਣ ਦੀ ਇਹ ਵੀ ਦੱਸ ਦੇ ਦੇ ਐ ਪੂਰੀ ਤਸੱਲੀ।
ਹਾਂਜੀ, ਚੋਣ ਚਾਣ ਇਹ ਵੀ ਬਹੁਤ ਚੰਗੀ। ਹਾਂਜੀ,
ਲਓ ਜੀ, ਸੋ ਤਸੱਲੀ ਵਾਲਾ ਹੀ ਮਾਲ ਆ ਦੋਸਤੋ। ਮੈਂ ਪਹਿਲਾਂ ਜ਼ਿਕਰ ਕੀਤਾ, ਚਲੋ ਆਪਣੀ ਤਸੱਲੀ ਓਨਰ ਕਰਕੇ ਲੈ ਕੇ ਆਉਂਦੇ ਆ, ਵਪਾਰ ਦਾ ਕੰਮ ਆ।
ਇਹ ਚ ਕੋਈ ਐਬ ਹੋਊ ਸੰਧੂ ਸਾਹਿਬ ਪਹਿਲਾਂ ਦੱਸਾਂਗੇ ਆਪਾਂ।
ਬਿਲਕੁਲ ਬਿਲਕੁਲ। ਆਹ ਕਰੋ ਚੈੱਕ ਜੀ, ਠੀਕ ਆ। ਸੋ ਤੀਜਾ ਸੂਆ ਕੋਈ ਵੀਰ ਮੰਨ ਕੇ ਸੌਦਾ ਕਰ ਲਏ, ਹਫਤੇ ਦੀ ਸੂਈ ਆ। ਆਹ ਥਣ ਲੇਵੇ ਵਾਲੀ ਸਾਈਡ ਤੋਂ ਆ, ਆਹ ਦੇਖੋ ਜੀ, ਠੀਕ ਆ। ਸੋ ਚੋਣ ਜਾਣ ਚੰਗੀ ਇੱਕ ਨੰਬਰ ਆ ਤੇ ਗਿਆਰਾਂ ਬਾਰਾਂ ਗਿਆਰਾਂ ਬਾਰਾਂ ਤੇ ਇਸ ਵਕਤ ਜਿਹੜੀ ਚੱਲ ਰਹੀ ਆ। ਹਾਈਟ ਮੀਡੀਅਮ ਦੇ ਵਿੱਚ ਆ।
ਸੂਆ ਸੂਆ ਸੰਧੂ ਸਾਹਿਬ ਉਹਨਾਂ ਹੀ ਦੱਸਾਂਗੇ, ਉਹਨੂੰ ਕਹਿਣ ਨੂੰ ਆਪਾਂ ਦੂਜਾ ਵੀ ਕਹਿ ਸਕਦੇ ਹਾਂ ਵੱਡੀ ਮੈਂ ਨੂੰ, ਤੇ ਜੋ ਪਰ ਜੋ ਤੀਜਾ ਸਹੀ ਸ- ਅਸਲੀਅਤ ਚੱਲਣੀ ਗੱਲ ਤਾਂ ਅਸਲੀ ਮੁੜ ਕੇ ਚੱਲਣੀ।
ਹੂੰ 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 ਆਹ ਹਾਂ, ਠੀਕ ਆ ਜੀ, ਠੀਕ ਆ, ਠੀਕ ਆ, ਠੀਕ।
ਹਾਂਜੀ,
ਹਾਈਟ ਇਹਦੀ ਦੋਸਤੋ ਮੀਡੀਅਮ ਦੇ ਵਿੱਚ ਆ, ਮੀਡੀਅਮ ਹਾਈਟ ਆ। ਚੋਣ ਚਾਣ ਚੰਗੀ, ਇੱਕ ਵਾਰੀ ਇਹ ਵੀ ਤੁਹਾਨੂੰ ਖੋਲ ਕੇ ਤੋੜ ਕੇ ਦਿਖਾਉਣੇ ਆ। ਮਗਰ ਇਹਦੇ ਕੱਟਾ ਮੇਲ ਕਾਫ ਆ। ਤੇ ਬਾਕੀ ਮੇਰਾ ਭਰਾ ਪਸ਼ੂ ਆਲਮੋਸਟ ਜੇਕਰ ਆਪਾਂ ਗੱਲ ਕਰੀਏ ਦੋਸਤੋ, ਪਸ਼ੂ ਸਾਰੇ ਸੂਏ ਸਵਾਏ ਹੁੰਦੇ ਆ ਫਾਰਮ ਤੇ। ਕੋਈ ਪਸ਼ੂ ਆ ਚਲੋ ਵਪਾਰ ਦੀ ਲੈਣਾ ਖਰੀਦਣਾ ਪੈਂਦਾ, ਗੱਭਣ ਵੀ ਆ ਜਾਂਦੇ ਆ, ਪਰ ਪਸ਼ੂ ਜ਼ਿਆਦਾਤਰ ਜਿਹੜੇ ਸੂਏ ਸਵਾਏ ਲੈ ਕੇ ਅੱਗੇ ਰਾਜੀ ਆ ਵੀਰ ਗੁਰਵੰਤ ਹੋਣੀ ਵੀ, ਕਿਉਂ ਪਸ਼ੂ ਕਿਸੇ ਨੂੰ ਸੇਲ ਕਰਨਾ ਤੇ ਉਹਨੇ ਵੀ ਗਾਂ ਚੋ ਕੇ ਵੇਖਣਾ ਹੁੰਦਾ, ਤੇ ਸਾਰੇ ਵੀਰ ਚਾਹੁੰਦੇ ਆ ਵੀ ਪਸ਼ੂ ਸੂਇਆ ਸਵਾਇਆ ਖਰੀਦਿਆ ਜਾਵੇ, ਠੀਕ ਆ। ਆਹ ਦੇਖੋ ਬੱਚਾ ਮੇਲ ਕਾਫ ਆ।
ਚੱਲ ਜੀ।
ਬੱਚੇ ਬੁੱਚੇ ਤਾਂ ਕਈ ਪਸ਼ੂ ਅ, ਗੁਰਵੰਤ ਵੈਸੇ ਵੱਧ ਕਰਦੇ ਹਨਾ।
ਹਾਂਜੀ।
ਆਹ ਦੇਖਿਓ ਜੀ, ਠੀਕ ਆ ਜੀ। ਸੋ ਲੇਵਾ ਹਵਾਨਾ ਬਿਲਕੁਲ ਇੱਕ ਸਾਰ ਪੱਧਰ ਬਖਾਲਾ। ਹਾਂ।
ਲਓ ਜੀ, ਠੀਕ ਹੈ ਜੀ। ਸੋ ਸੋਹਣਾ ਸਟਰਕਚਰ ਆ, ਹਾਈਟ ਮੀਡੀਅਮ, ਇੱਕ ਵਾਰ ਫੇਰ ਆਪਾਂ ਨੋਟ ਕਰਾ ਦਿੰਦੇ ਆ। ਤੇ ਦੁੱਧ ਕਰਮ ਵਾਲੀ ਦੇ ਥੱਲੇ ਗਿਆਰਾਂ ਬਾਰਾਂ ਗਿਆਰਾਂ ਬਾਰਾਂ ਤੇ ਇਸ ਵਕਤ ਜਿਹੜੀ ਚੱਲਣ ਡਈ ਆ। ਸੋ ਹਫਤੇ ਕੁ ਦਾ ਸੂਆ। ਸੋ ਮੈਲੇ ਮੂਲੇ ਤੋਂ ਚੱਲਣ ਤੋਂ ਬਾਅਦ ਪਸ਼ੂ ਦੋਸਤੋ ਹਮੇਸ਼ਾ ਆਪਾਂ ਗੱਲ ਕਰਦੇ ਆ ਵੀ ਪਸ਼ੂ ਵੱਧਦਾ ਹੀ ਆ, ਅੱਗੇ ਕੋਈ ਚੰਗਾ ਖਰੀਦਦਾਰ ਵੀਰ ਲੈ ਜਾਂਦਾ, ਠੀਕ ਆ।
ਅੱਗਾਂ ਕਰੀ।
ਆ ਲਓ, ਸੋ ਚੰਗਾ ਪਸ਼ੂ ਧਨ, ਵਧੀਆ ਜਿਹੜੀ ਮੱਝ ਸੋਹਣੀ ਕੁਆਲਿਟੀ ਦੇ ਵਿੱਚ, ਮਗਰ ਕੱਟਾ ਮੇਲ ਕਾਫ, ਠੀਕ ਆ। ਲੈ ਗੁਰਵੰਤ, ਕੀ ਡਿਮਾਂਡ, ਕੀ ਮੁੱਲ ਵਾੜੀ?
ਇਹਦੀ ਡਿਮਾਂਡ ਜਿਹੜੀ ਸਹੀ ਹੈ ਸੰਧੂ ਸਾਹਿਬ ਨੱਬੇ ਹਜ਼ਾਰ ਰੁਪਈਆ।
ਆ ਨੱਬੇ ਵੀ ਜਿਹਨੂੰ ਫੱਬੇ ਹੈ।
ਹਾਂਜੀ ਹਾਂਜੀ
ਹਾਂ
ਹਾਂ ਨੱਬੇ ਆਪਾਂ ਮੁੱਲ ਭਾਵੇਂ ਪਚਾਨਵੇਂ ਕਰ ਲਈਏ, ਮੁੱਲ ਉਹ ਕਰਨਾ ਜਿਹੜਾ ਲੈਣ ਦੇਣ ਵਾਲੇ।
ਹਾਂ, ਤੇ ਜਿੱਥੇ ਦੇ ਦੇਣੀ ਹੈ, ਠੀਕ ਹੈ ਜੀ।
ਹਾਂਜੀ
ਲਓ ਵੀ ਨੱਬੇ ਹਜ਼ਾਰ ਦੋਸਤੋ ਲੈ ਦੇ ਹੀ ਆ। ਤੇ ਵਿੱਚੋਂ ਮੈਂ ਫਿਰ ਉਹ ਗੱਲ ਕਰਦਾ ਵਾਰ-ਵਾਰ, ਆਪਾਂ ਪਸ਼ੂ ਜਿਹੜਾ ਵੀ ਲੈ ਜਾਊਗਾ ਕੋਈ ਵੀਰ ਮਾਨਤਾਨ ਜੋ ਵੀ ਗੁੰਜਾਇਸ਼ ਆ ਮੌਕੇ ਤੇ,
ਦੁੱਧ ਇਹ ਨਹੀਂ ਕਿ ਆਪਾਂ ਜਿਹੜੀ ਤਿੰਨਾਂ ਮੱਝਾਂ ਦਾ ਹੁਣ ਤੱਕ ਕਹਿ ਤਾ ਤੇ ਮੁੜ ਕੇ ਆਣ ਕੇ ਨਿਕਲੂ ਨਾ।
ਹਾਂ ਨਹੀਂ ਚਵਾਉਣਾ ਪੈਣਾ ਆ।
ਹਾਂਜੀ
ਸਾਡਾ ਭਰਾ ਫਿਰ ਕਿਹੜੇ ਕੰਮ ਨੂੰ ਆ, ਜ਼ਿੰਮੇਵਾਰ ਬੰਦਾ। ਵੀਰ ਗੁਰਜੰਟ ਸਤਿ ਸ੍ਰੀ ਅਕਾਲ, ਠੀਕ ਠਾਕ ਵੀਰੇ? ਠੀਕ ਆ ਜੀ,
ਉਹ ਵੀਰ ਜੀ ਅੱਜ ਸੂਈ, ਉਹਦੀ ਨਹੀਂ ਗਰੰਟੀ ਦਿੰਦੇ, ਪਰ ਉਹਨੂੰ ਬਾਰਾਂ ਤੇਰਾਂ ਕਿਲੋ ਪੀਲੇ ਦੁੱਧ ਦਿੱਤਾ ਦੁੱਧ, ਪਰ ਆਪਾਂ ਅੱਜ ਦੀ ਗਰੰਟੀ ਉਹਦੀ ਬੌਲੇ ਦੀ ਦੇਵਾਂਗੇ ਕਿ ਧਾਰਾਂ ਮਾਰੀਆਂ ਦੋ ਢਾਈ ਕਿਲੋ ਤੋਂ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ। ਲਓ ਵੀ ਦੋਸਤੋ, ਇੱਕ ਨੈਕਸਟ ਐਂਡ ਲਾਸਟ ਦੇ ਵਿੱਚ ਆਪਾਂ ਤੁਹਾਨੂੰ ਜਿਹੜੀ ਇਹ ਮੱਝ ਦਿਖਾਉਣੇ ਆ। ਤੇ ਇਹ ਗੁਰਵੰਤ ਅੱਜ ਹੀ ਸੂਈ ਕਿ
ਹਾਂਜੀ ਅੱਜ ਸੂਈ ਸੰਧੂ ਸਾਹਿਬ ਤੜਕੇ ਚਾਰ ਕੁ ਵਜੇ।
ਫਿਰ ਤਾਂ ਕੋਈ ਧਾਰਾਂ ਧੁਰੇ ਵੱਜੀਆਂ ਅੱਜ ਮਾਰਨਿੰਗ ਸੁਬਾਹ?
ਨਹੀਂ ਜਦੋਂ ਜ਼ੋਰ ਪਾਈ ਨਾ ਨੇ ਅੱਠ ਵਜੇ, ਉਦੋਂ ਕੋਈ ਚੋਇਆ ਬੋਲਾ ਦੋ ਕਿਲੋ।
ਹਾਂ, ਕੋਈ ਦੋ ਕੁ ਕਿਲੋ ਕੱਢਿਆ।
ਹਾਂਜੀ ਹਾਂਜੀ
ਠੀਕ, ਬੱਚੇ ਨੂੰ ਲਿਆ ਲਿਓਗੇ, ਠੀਕ ਹੈ ਜੀ। ਇਹ ਸੂਆ ਕਿੰਨਵਾਂ ਗੁਰਵੰਤ?
ਇਹ ਤੀਜਾ ਸੂਆ ਸੂਈ।
ਤੀਜਾ।
ਹਾਂਜੀ ਇਹਦੇ ਵੀ ਕੱਟਾ ਮਗਰ।
ਮਗਰ ਕੀ ਆ ਗਿਆ ਬੱਚਾ? ਮਗਰ ਕਟਾ।
ਹਾਂਜੀ
ਲਓ ਵੀ ਮੇਲ ਕਾਫ ਹੀ ਇਹਦੇ ਮਗਰ ਵੀ, ਠੀਕ ਆ।
ਆ ਵੇਖੋ
ਆਹ ਕਰੋ ਚੈੱਕ, ਤੀਜਾ ਸੂਆ ਤੇ ਮੇਲ ਕਾਫ ਆ, ਨਾੜੂਆ ਬਿਲਕੁਲ ਬੱਚੇ ਦੇ ਨਾਲ, ਗਿੱਲਾ ਨਾੜੂਆ ਵੇਖੋ।
ਅੱਜ ਤੜਕੇ ਸੂਈ।
ਆਹ ਕਰੋ ਚੈੱਕ ਜੀ, ਠੀਕ ਆ। ਸੋ ਅੱਜ ਤੜਕੇ ਤੇ ਗੁਰਵੰਤ ਜੇਰ ਜੂਰ ਇੱਥੇ ਪਈ ਆਪਣੇ ਫਾਰਮ ਤੇ, ਠੀਕ ਆ, ਠੀਕ ਆ।
ਹਾਂਜੀ ਹਾਂਜੀ ਆਪਣੇ ਕੋਲ।
ਤੇ ਬਾਕੀ ਆ ਖਰੀ ਆ, ਥੱਲੇ ਚੋਣ ਚਾਣ ਨਿਕਲੀ, ਠੀਕ ਆ।
ਹਾਂਜੀ ਆ ਮਾੜੀ ਜੀ
ਲਓ ਵੀ ਦੋਸਤੋ, ਵੀਰਾਂ ਦਾ ਵੀ ਇਹ ਨਹੀਂ ਆਪਾਂ ਕਹਿ ਸਕਦੇ ਬੌਲਾ ਦਸ ਕਿਲੋ ਅੱਠ ਕਿਲੋ, ਕਿਉਂਕਿ ਅੱਜ ਮਾਰਨਿੰਗ ਜਿਹੜੀ ਇਹ ਸੂਈ ਆ।
ਆ ਮਾੜੀ ਮਾੜੀ ਛਾਂਗ ਲੱਗੀ ਜੀ ਇਹਨੂੰ।
ਬੈਕ ਸਾਈਡ ਕਿਹੜੇ ਪਾਸੇ?
ਆ ਆਹ ਵੇਖੋ, ਹਾਂ ਛਾਂਗ ਲੱਗੀ ਮਾੜੀ ਜੀ ਨਾਲ, ਮੁੜ ਕੇ ਅਗਲਾ ਆਖੇ ਨਾ ਕਿ ਇਹ ਦੱਸਿਆ ਨਹੀਂ ਆਪਾਂ ਨੂੰ।
ਉਲਟ ਬਾਈ ਸਾਈਡ। ਲਓ ਜੀ, ਮਾੜਾ ਮੋਟਾ ਮਾੜਾ ਮੋਟਾ ਆਉਂਦਾ ਸੀਮਨ ਤੱਕ ਨਹੀਂ?
ਆਹ ਉਹ ਚ ਕੋਈ ਆਉਂਦੀਆਂ ਦੋ ਤਿੰਨ ਤਰ੍ਹਾਂ।
ਠੀਕ ਆ ਜੀ।
ਹਾਂਜੀ
ਲਓ ਦੋਸਤੋ, ਕੋਈ ਵੀਰ ਛੇੜਦਾ ਤੇ ਬੇਸ਼ੱਕ ਛੇੜੀ ਜਾਵੇ, ਨਹੀਂ ਛੇੜਦਾ ਤੇ ਕੋਈ ਬਾਹਲੀ ਗੱਲ ਨਹੀਂ ਕਿ, ਠੀਕ ਹੈ ਜੀ।
ਹਾਂ
ਤੇ ਥਣ ਚਾਰ ਆ, ਉਲਟ ਬਾਈ ਵਾਲੇ ਦੋਸਤੋ ਅਗਲੇ ਥਣ ਦੇ ਨਾਲ ਜਿਹੜੀ ਆ ਪੋਰ ਤੁਸੀਂ
ਫੇਰ ਆ ਮੇਰੇ ਵੀਰ ਦੂਰੋਂ ਚੱਲ ਕੇ ਆਉਂਦਾ ਤੇ ਮੁੜ ਕੇ ਅਗਲਾ ਆਖੇ ਇਹ ਗੱਲ ਨਹੀਂ ਮੈਨੂੰ ਦੱਸੀ।
ਵੀ ਮਾੜੀ ਜੀ ਗੱਲ ਹੁਣ ਕੰਮ ਰਹਿ ਜੇ।
ਹਾਂਜੀ
ਲਓ ਵੀ ਦੋਸਤੋ, ਵੈਸੇ ਸਾਰੀਆਂ ਚੌਂ ਕੰਨੀਆਂ ਤੋਂ, ਚੌਂ ਨੁੱਕਰਾਂ ਤੋਂ ਆਪਾਂ ਚੀਜ਼ ਤੁਹਾਨੂੰ ਦਿਖਾਤੀ ਹੈ। ਵੀਰ ਗੁਰਵੰਤਾਂ ਦਾ ਵੀ ਜੋ ਚੀਜ਼ ਵਿੱਚ ਹੈਗੀ ਉਹ ਦੱਸਣੀ ਆਪਣਾ ਫਰਜ਼ ਬਣਦਾ ਆ ਤੁਹਾਡੇ ਸਾਹਮਣੇ, ਠੀਕ ਹੈ ਜੀ। ਉਲਟ ਬਹਿਣੀ ਵਾਲੀ ਸਾਈਡ ਤੋਂ ਆਪਾਂ ਤੁਹਾਨੂੰ ਜਿਹੜੀ ਇਹ ਥਣਾਂ ਦੇ ਨਾਲ, ਹਾਂ ਠੀਕ ਹੈ ਜੀ, ਠੀਕ ਹੈ।
ਜੇ ਉਹਨੂੰ ਨਾ ਵੀ ਛੇੜ ਕੇ ਤੇ ਕੋਈ ਗੱਲ ਨਹੀਂ ਗੀ। ਹਾਂਜੀ
ਤੇ ਦੋ ਕੁ ਕਿਲੋ ਅੱਜ ਜਿਹੜਾ ਦੋਸਤੋ ਸੱਜਰ ਤਾਜੀ ਸੂਈ ਕਰਕੇ ਦੋ ਕੁ ਕਿਲੋ ਬੌਲਾ ਅੱਜ ਮਾਰਨਿੰਗ ਕੱਢਿਆ। ਤੇ ਬਾਕੀ ਚੋਣ ਚਾਣ ਚੰਗੀ ਖਰੀ ਨਿਕਲੀ ਹੈ, ਠੀਕ ਆ। ਆਹ ਦੇਖੋ ਯਾਰ, ਆਹ ਲਓ ਜੀ, ਇਹ ਨਹੀਂ ਇਕੱਲੀ ਗੱਲ ਹੀ ਆ।
ਆਹ ਵੇਖੋ ਸਵਾਦ ਉਹ ਬਹੁਤ ਚੰਗਾ।
ਆਹ ਭਰਾ ਭਰੂ ਵੇਖੋ ਅਗਲੇ ਥਣਾਂ ਦਾ, ਆਹ ਪਿਛਲੇ ਥਣਾਂ ਦਾ, ਕੋਈ ਬੱਚਾ ਨਹੀਂ ਲਾਇਆ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਜਿੱਦਾਂ ਮਰਜ਼ੀ ਬਹਿ ਬਹਿ ਉੱਠੋ।
ਹਾਂਜੀ ਆਹ ਵੇਖੋ। ਹਾਂਜੀ
ਮੋਟੀ ਧਾਰ, ਉਂਗਲ ਉਂਗਲ ਜਿੱਡੀ ਗੁਰਵੰਤ ਇਹ ਤੇ ਆ।
ਹਾਂਜੀ ਹਾਂਜੀ ਚਵਾ ਬਹੁਤ ਚੰਗਾ ਖੁੱਲਾ ਲੱਗਾ ਸੰਸਾਰ।
ਲੈ ਵੀ ਠੀਕ ਹੈ ਜੀ। ਸੋ ਫੱਟੀ ਵਾਲੀ ਧਾਰ ਆ, ਮੋਟੀ ਧਾਰ ਆ, ਠੀਕ ਹੈ ਜੀ। ਤੇ ਚੋਣ ਜਾਣ ਇੱਕ ਨੰਬਰ ਆ ਤੇ ਠੰਡੀ ਧੀਰੀ ਆ, ਸੀਲ ਸਾਊ ਆ।
ਆਹ ਵੇਖੋ,
ਲੈ ਵੀ ਗੁਰਵੰਤ, ਮਾੜਾ ਪਾਈ ਪਵਾਈਏ ਚੱਲ, ਇਹਦੇ ਵਿੱਚ ਤੋੜ ਕੇ ਦਿਖਾਈਏ। ਪੁੜੇ ਪੜੇ ਦੋਸਤੋ ਤੁਸੀਂ ਵੇਖੋ, ਕਰਮ ਵਾਲੀ ਇੱਕ ਦੋ ਦਿਨਾਂ ਦੇ ਵਿੱਚ ਚੁੱਕ ਜੂਗੀ। ਅੱਜ ਬਿਲਕੁਲ ਸੱਜਰ ਤਾਜੀ ਸੂਈ ਆ, ਮਾਰਨਿੰਗ ਸੁਬਾਹ। ਤੇ ਇੱਧਰ ਬਾਹਰ ਕੱਢ ਕੇ ਤੁਹਾਨੂੰ ਆਪਾਂ ਇੱਕ ਵਾਰੀ ਦਿਖਾ ਦਿੰਨੇ ਆ। ਆਹ ਕਰੋ ਚੈੱਕ ਜੀ, ਠੀਕ ਆ। ਸੋ ਸੋਨੇ ਵਰਗਾ ਮਾਲ ਹੁੰਦਾ ਦੋਸਤੋ, ਪਸ਼ੂ ਜਿੰਨੇ ਵੀ ਆਪਾਂ ਤੁਹਾਨੂੰ ਦਿਖਾਈਦੇ ਆ।
ਦੁੱਧ ਬਾਰਾਂ ਕਿਲੋ ਸੰਸਾਰ ਚਵਾ ਦੂਗੀ ਇਹ ਵੀ।
ਹਾਂ ਹਾਂ ਤੋਰ ਲਓ। ਤਾਂ ਦੇ ਦਈਏ ਕਿੰਨੇ ਕੁ ਦੀ?
ਇਹਦੀ ਡਿਮਾਂਡ ਜਿਹੜੀ ਹੈਗੀ ਹੈ ਸਹੀ ਅੱਸੀ ਹਜ਼ਾਰ ਰੁਪਈਆ।
ਅੱਸੀ ਹਜ਼ਾਰ ਦੀ।
ਹਾਂਜੀ,
ਹਾਂਜੀ, ਵਿੱਚੋਂ ਕੋਈ ਛੋਟਾ ਛਾਟਾ ਵੀ?
ਉਹ ਚੋਂ ਕੋਈ ਮਾਨਤਾਨ ਕਰ ਦਾਂਗੇ ਮੌਕੇ ਤੇ।
ਅੱਛਾ ਜੀ, ਮਾਨ ਤਾਨ ਉਹੀ ਬਸ ਸੌ ਦੋ ਸੌ ਲਾ ਕੇ ਖੁੱਲ੍ਹਾ ਹੀ ਤਾਂ ਕਰ ਦਿੰਦੇ ਜੇ ਭੈਣ ਭਰਾਵਾਂ ਦਾ।
ਹਾਂਜੀ, ਨਹੀਂ ਜੇ ਹਿਸਾਬ ਦਾ ਤੁਹਾਨੂੰ ਪਤਾ ਮੁੱਲ ਵੀ ਆਪਾਂ ਪਹਿਲਾਂ ਜਾਇਜ਼ ਕਰੀਦਾ, ਜੇ ਕੋਈ ਥੋੜ੍ਹੀ ਬਹੁਤੀ ਡੰਗਰ 'ਚ ਗੁੰਜਾਇਸ਼ ਹੋਵੇ ਤੇ ਕਰ ਦਈਦਾ ਮਾਨਤਾਨ।
ਹਾਂ ਹਾਂ ਕਰਿਆ ਕਰੋ, ਜ਼ਰੂਰ ਕਰਨੀ, ਆਪਾਂ ਹਮੇਸ਼ਾ ਹੀ ਕਰਦੇ ਆ ਰਹੇ ਹਾਂ।
ਹਾਂਜੀ ਹਾਂਜੀ,
ਲਓ ਦੋਸਤੋ, ਮਾਨ ਤਾਨ ਵੀ ਖੁੱਲ੍ਹਾ ਹੁੰਦਾ, ਜੋ ਵੀ ਗੁੰਜਾਇਸ਼ ਹੁੰਦੀ ਆ, ਜਿੰਨਾ ਵੀ ਛੋਟ ਛੱਪਾ ਹੋ ਸਕਦਾ ਆਪਦੇ ਵੱਲੋਂ।
ਪਰ ਉਹ ਗੱਲ ਦਾ ਤੁਹਾਨੂੰ ਵੀ ਪਤਾ, ਜੇ ਆਪਾਂ ਮੁੱਲ ਹੀ ਦਸ ਵੀਹ ਹਜ਼ਾਰ ਜ਼ਿਆਦਾ ਕਰ ਲਾਂਗੇ ਤੇ ਉਹ ਫਾਇਦਾ ਕੋਈ ਨਹੀਂ ਮੁੜ।
ਔਰ ਬਾਅਦ ਚ ਕਹੀਓ ਪੰਜ ਹਜ਼ਾਰ ਛੱਡਿਆ, ਸੱਤ ਹਜ਼ਾਰ ਛੱਡਿਆ, ਦਸ ਹਜ਼ਾਰ ਛੱਡਿਆ।
ਹਾਂਜੀ, ਉਹ ਛੱਡਣ ਦਾ ਫਾਇਦਾ ਕੋਈ ਨਹੀਂ ਗਾ।
ਹਾਂ ਸਹੀ ਗੱਲ ਆ, ਪਹਿਲਾਂ ਹੀ ਉਹਨਾਂ ਮੰਗੀ ਹੈ ਵੀ ਵਿੱਚ ਕੋਈ ਰਿਆਇਤ ਮੌਕੇ ਤੇ ਕੋਈ ਛੋਟ ਛੱਪੇ ਵਾਲੀ ਰਹਿ ਜੇ।
ਹਾਂਜੀ ਹਾਂਜੀ, ਜੇ ਆਪਣਾ ਮੁੱਲ ਸੰਧੂ ਸਾਹਿਬ ਜਾਇਜ਼ ਹੋਊ ਫੇਰ ਹੀ ਕੋਈ ਵੀਰ ਭਰਾ ਆਊਗਾ।
ਸਹੀ ਹੈ ਵੀਰ, ਬਿਲਕੁਲ ਜੀ ਬਿਲਕੁਲ।
ਹਾਂਜੀ,
ਲਓ ਵੀ ਭਰਾਵੋ, ਇਹ ਨਾਗ ਨੇ ਅੱਜ ਵੀਰ ਗੁਰਵੰਤ ਉਹਨਾਂ ਦੇ ਫਾਰਮ ਤੇ ਟੋਟਲ ਚਾਰ ਨਾਗ ਤੇ ਪਸ਼ੂ ਆਲਮੋਸਟ ਜਿੰਨੇ ਆ ਸਾਰੇ ਸੋਏ ਸੁਆਏ ਆ। ਇੱਥੇ ਆਣ ਕੇ ਨਰਕ ਪਰਖਾ ਤਸੱਲੀ ਜਿੱਦਾਂ ਮਰਜ਼ੀ ਮੇਰਾ ਵੀਰ ਖੁੱਲੇ ਦਿਲ ਨਾਲ ਕਰੇ। ਪੱਧਰ ਵਿਖਾ ਲਾ, ਆ ਕਰੋ ਚੈੱਕ ਜੀ, ਠੀਕ ਹੈ ਜੀ। ਸੋ ਬੈਕ ਸਾਈਡ ਤੋਂ ਆ ਲਓ ਜੀ, ਭੁੱਲ ਗਏ ਆਪਣੇ।
ਨੰਬਰ ਹੈਗਾ ਵੀ ਜੀ ਆਪਣਾ ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ, ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ ਗੁਰਵੰਤ ਤੇ ਵੀਰ ਗੁਰਜੰਟ ਸਿੰਘ ਉਹਨਾਂ ਦੇ ਅੱਜ ਆਪਾਂ ਘਰ ਆਏ ਸੀਗੇ, ਪਿੰਡ ਮਹਿਮੂਦਪੁਰ, ਅਮਰਕੋਟ ਅੱਡਾ ਲੱਗਦਾ ਦੋਸਤੋ, ਰਾਜੋ ਕੇ ਲਾਖਣਾ ਪਿੰਡ, ਇਹ ਬਿਲਕੁਲ ਨਜ਼ਦੀਕ ਆ। ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।